ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ BIBA SUKHPAL KAUR badbar ਆਪਣੇ ਜਥੇ ਸਮੇਤ ਸੰਤਾਂ ਦੀ ਮਹਿਮਾ ਪ੍ਰਥਾਏ ਦੋ ਬੋਲ ਕਹਿਣ ਜਾ ਰਹੀ ਹਾਂ, ਜਰਾ ਗੌਰ ਫਰਮਾਉਣਾ ਜੀ। ਸੰਤਾਂ ਨੇ ਰੱਬ ਬਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਸੰਤਾਂ ਨੇ ਰੱਬ ਬਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜੀਆਂ ਲੋਰਾਂ, ਨਾਮ ਦੀਆਂ ਚੜੀਆਂ ਲੋਰਾਂ। ਸੰਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਸੰਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਪੱਥਰਾਂ ਵਿੱਚੋਂ ਰੱਬ ਨੂੰ ਪਾਇਆ,
ਕੀੜੀ ਬਣ ਭਗਵਾਨ ਸੀ ਆਇਆ।
ਸੰਤਾਂ ਨਾਲ ਖਾਵੇ ਪੀਵੇ, ਦਿੰਦਾ ਨਹੀਂ ਦਰਸ਼ਨ ਹੋਰਾਂ। ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜੀਆਂ ਲੋਰਾਂ, ਨਾਮ ਦੀਆਂ ਚੜੀਆਂ ਲੋਰਾਂ। ਸੰਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਸੰਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਰੱਬ ਸੰਤਾਂ ਦੀ ਮੋੜ ਨਹੀਂ ਸਕਦਾ,
ਡੋਰੀ ਪ੍ਰੇਮ ਦੀ ਤੋੜ ਨਹੀਂ ਸਕਦਾ।
ਸੰਤਾਂ ਨਾਲ ਪ੍ਰੀਤੀ ਗੰਢੀ, ਜਿੱਦਾਂ ਨੇ ਚੰਨ ਚਕੋਰਾਂ। ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜੀਆਂ ਲੋਰਾਂ, ਨਾਮ ਦੀਆਂ ਚੜੀਆਂ ਲੋਰਾਂ। ਸੰਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਸੰਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਸੰਤ ਨੇ ਰੱਬ ਦੇ ਬਣੇ ਵਿਚੋਲੇ,
ਸੰਤ ਨਹੀਂ ਮਿਲਦੇ ਰੱਬ ਪਿਆ ਟੋਲੇ।
ਸਾਧੂਆਂ ਤੋਂ ਮੁਕਤੀ ਪਾਲੀ, ਰਾਖਸ਼ ਤੇ ਠੱਗਾਂ ਚੋਰਾਂ। ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜੀਆਂ ਲੋਰਾਂ, ਨਾਮ ਦੀਆਂ ਚੜੀਆਂ ਲੋਰਾਂ। ਸੰਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਸੰਤਾਂ ਨੇ ਰੱਬ ਵਸ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰਾਂ। ਸੰਤ ਜਨਾ ਮਿਲਿਆ ਹਰ ਜਸ ਗਾਇਓ,
ਅਲਬੇਲੇ ਫਲ ਮੁਕਤੀ ਪਾਇਓ।
ਸੰਤਾਂ ਦੀ ਸਗਲੀ ਧਰਤੀ ਵਸਦੇ ਨੇ ਭਾਵੇਂ ਹੋਰਾਂ, ਰਹਿੰਦੇ ਨੇ ਮਸਤ ਦੀਵਾਨੇ, ਨਾਮ ਦੀਆਂ ਚੜੀਆਂ ਲੋਰਾਂ, ਨਾਮ ਦੀਆਂ ਚੜੀਆਂ ਲੋਰਾਂ। ਸੰਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ। ਸੰਤਾਂ ਨੇ ਰੱਬ ਵਸ ਕੀਤਾ ਪ੍ਰੇਮ ਦੀਆਂ ਪਾ ਕੇ ਡੋਰਾਂ, ਪ੍ਰੇਮ ਦੀਆਂ ਪਾ ਕੇ ਡੋਰਾਂ, ਪ੍ਰੇਮ ਦੀਆਂ ਪਾ ਕੇ ਡੋਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।